ਤੇ ਸਰਪੰਚਾ, ਸਰਵਿਸ ਤੇ ਅਸੀਂ ਖੋਲ੍ਹ ਦੇਣਾ ਇਹਨੂੰ।
ਨਹੀਂ ਨਹੀਂ, ਖੋਲ੍ਹ ਦੇ, ਖੋਲ੍ਹ ਦੇ, ਕੋਈ ਚੱਕਰ ਨਹੀਂ।
ਮੈਂ ਕਹਿੰਦਾ ਵੇਂਹਦਾ ਜਾਈਂ, ਬਿਜਲੀ ਬਣਾ ਕੇ ਦੇਵਾਂਗੇ ਤੈਨੂੰ। ਤੂੰ ਠੰਡਾ ਵਾਹੇਂਗਾ, ਪਰ ਅਸੀਂ ਨਹੀਂ ਠੰਡਾ ਵਾਹਣ ਦਵਾਉਂਦੇ।
ਨਹੀਂ, ਤਾਂ ਹੀ ਤਾਂ ਤੁਹਾਡੇ ਕੋਲੇ ਲਿਆਂਦਾ।
ਤੇ 11 ਤੋਤੇ ਆ ਬਾਈ, ਤੇ ਸਰਪੰਚ ਨੇ ਟੈਸਟ ਲਿਆ। ਸਰਪੰਚ ਸਾਹਿਬ, ਇਹਦੇ ਵਿੱਚ ਜਿਹੜੇ ਮਾਡਲ ਦੇ ਵਿੱਚ ਫੀਚਰ ਆਏ ਆ ਕੋਈ, ਉਹਦੇ ਬਾਰੇ ਦੱਸੋ।
HP ਜੀ, 65 HP ਤੇ 75 HP।
ਅੱਛਾ, ਤਿੰਨੇ ਆਪਸ਼ਨ ਆ।
ਇਹ ਤਿੰਨ ਤਿੰਨ ਬਟਨ ਇਹਦੇ, ਜਿੰਨਾ ਜੇ ਆਪਾਂ ਸੜਕ ਤੇ ਚਲਾਉਣਾ ਤਾਂ 55 HP ਤੋਂ ਕੰਮ ਲੈ ਸਕਦੇ ਹਾਂ ਜੀ। ਤੇ ਜੀ ਪੂਰੀ ਇਹਦੀ ਧੂਸ ਕੱਢੋ।
ਠੀਕ ਆ।
ਇਹਨੂੰ ਪੂਰਾ ਇਹਨੂੰ ਲਾਲ ਕਰ ਦਿਓ, ਭੱਠੀ ਦਾ ਪੱਟ ਦਿਓ ਰੰਗ ਇਹਦਾ। ਅਸੀਂ ਤਾਂ ਹੀ ਤੁਹਾਡੇ ਕੋਲੇ ਲੈ ਕੇ ਆਏ ਇਹਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤਾਂ ਵੀਰੋ, ਸੰਧੂ ਸਰਪੰਚ ਬਾਈ ਨੂੰ ਇੱਕੋ ਕਾਲ ਤੇ ਪਹਿਲਾਂ ਆਪਾਂ ਕਿਹਾ ਸੀਗਾ ਵੀ ਗੱਠਾਂ ਬੰਨਣੀਆਂ, ਤੇ ਬਾਈ ਨੇ ਸ਼ਾਮ ਨੂੰ ਮਸ਼ੀਨਾਂ ਲਿਆ ਕੇ ਬਾਈ ਜੀ ਰੀਪਰ ਮਾਰ ਕੇ ਅਗਲੇ ਦਿਨ ਆਪਣੀਆਂ ਗੱਠਾਂ ਬੰਨੀਆਂ। ਤਾਂ ਅੱਜ ਬਾਈ ਜੀ ਤਕਰੀਬਨ ਬਾਈ ਨਵਾਂ ਟਰੈਕਟਰ ਲਿਆਇਆ ਆਪਣੇ ਵਾਸਤੇ ਸਪੈਸ਼ਲ। ਕਹਿੰਦਾ ਵੀ 15 ਦਿਨ ਪਹਿਲਾਂ ਬਾਈ ਨੇ ਟਰੈਕਟਰ ਕਢਾਇਆ ਸੀ ਅਰਜਨ, ਤੇ ਅੱਜ ਆਪਣੇ ਖੇਤ 'ਚ ਲਿਆਇਆ। ਕਹਿੰਦਾ ਵੀ ਤੁਹਾਡੇ ਖੇਤ 'ਚ ਹੀ ਬਾਈ ਜੀ ਇਹਦਾ ਸਰੀਰ ਬਣਾਉਣਾ ਟਰੈਕਟਰ ਦਾ ਆਪਾਂ। ਤੇ ਦੱਸੋ ਫਿਰ ਸਰਪੰਚ ਸਾਹਿਬ, ਆਪਾਂ ਕਿਵੇਂ ਚਲਾਈਏ ਇਹਨੂੰ, ਕਿੰਨਾ ਕੁ ਔਖਾ ਕਰੀਏ ਕਿ ਸੌਖਾ ਰੱਖੀਏ?
ਨਹੀਂ ਨਹੀਂ, ਇਹਨੂੰ ਤੁਸੀਂ ਜੀ ਪੂਰੀ ਇਹਦੀ ਧੂਸ ਕੱਢੋ।
ਠੀਕ ਆ।
ਇਹਨੂੰ ਪੂਰਾ ਇਹਨੂੰ ਲਾਲ ਕਰ ਦਿਓ, ਭੱਠੀ ਦਾ ਪੱਟ ਦਿਓ ਰੰਗ ਇਹਦਾ। ਅਸੀਂ ਤਾਂ ਹੀ ਤੁਹਾਡੇ ਕੋਲੇ ਲੈ ਕੇ ਆਏ ਇਹਨੂੰ। ਜੇ ਇਹਨੂੰ ਲੋੜ ਪੈਂਦੀ ਤਾਂ ਜੱਗੇ ਬੌਂਸ ਕੋਲੇ ਵੀ ਲੈ ਚੱਲ ਗਏ ਆਪਾਂ।
ਠੀਕ ਆ।
ਵੀ ਤੁਸੀਂ ਆਪਦੇ ਸੰਦ ਸੁੰਦ ਸਾਰੇ ਪਾ ਕੇ ਵੇਖੋ ਵੀ ਕਿੰਨੇ ਚੁੰਝੂ ਖਿੱਚਦਾ, ਸਾਨੂੰ ਦੱਸੋ। ਤੇ ਨਹੀਂ ਆਪਾਂ ਜੱਗੇ ਬੌਂਸ ਕੋਲੇ ਵੀ ਲੈ ਚੱਲ ਗਏ ਇਹਨੂੰ।
ਅੱਛਾ। ਲੈ ਦੇਖੋ ਕਿਸਾਨ ਵੀਰੋ, ਬਾਈ ਦਾ ਦਿਲ ਵੇਖੋ ਸਰਪੰਚ ਸਾਹਿਬ ਦਾ। 13-14 ਲੱਖ ਦਾ ਟਰੈਕਟਰ ਬਾਈ ਜੀ ਜਮਾਂ ਨਵਾਂ, ਕੋਈ ਉੱਤੇ ਅਗਲਾ ਬਹਿਣ ਨਹੀਂ ਦਿੰਦਾ ਉੱਪਰੇ ਬੰਦੇ ਨੂੰ ਜਦੋਂ 14 ਲੱਖ ਲੱਗਾ ਹੋਵੇ। ਤੇ ਬਾਈ ਸਪੈਸ਼ਲ ਲਿਆਇਆ ਆਪਣੇ ਕੋਲੇ, ਕਹਿੰਦਾ ਇਹਦੀ ਲੱਸੀ ਕੱਢਣੀ ਆ ਸਵਾਰ ਕੇ, ਤੇ ਸਾਡੇ ਕੋਲੋਂ ਤਾਂ ਹਜੇ ਮਹੀਨੇ ਬਾਅਦ ਸਾਡੇ ਤਾਂ ਵਾਹਣ ਵਿਹਲੇ ਹੋਣੇ ਆ, ਤੇ ਇਹਦਾ ਸਰੀਰ ਬਣਾ ਕੇ ਦਿਓ ਸਰੀਰ। ਤੇ ਲਓ ਬਾਈ ਜੀ, ਇਹਦਾ ਸਰੀਰ ਬਣਾਉਣੇ ਆ ਆਪਾਂ, ਕੇਰਾਂ ਅੱਜ ਚਲਾਉਣੇ ਆ, ਫਿਰ ਕੱਲ੍ਹ ਨੂੰ ਸਵਾਰ ਕੇ ਸਰੀਰ ਬਣਾਵਾਂਗੇ, ਕਿਉਂਕਿ ਸਮਾਂ ਦਿਨ ਦਾ ਛਪਾ ਹੋ ਗਿਆ। ਤੇ ਸਰਪੰਚ ਸਾਹਿਬ, ਪਹਿਲਾਂ ਤਾਂ ਤੁਸੀਂ ਵੇਖੋ ਚਲਾ ਕੇ ਤੋਤਿਆਂ ਤੇ, ਫਿਰ ਉਦੋਂ ਬਾਅਦ ਮੈਂ ਬਹੂੰਗਾ ਫਿਰ।
ਹਾਂਜੀ ਹਾਂਜੀ। ਨਹੀਂ, ਤੁਸੀਂ ਟਰਾਈ ਲਓ ਜੀ, ਆਪਾਂ ਤਾਂ ਤੁਸੀਂ ਵਾਹੁੰਦੇ ਰਹੇ ਨੇ, ਤੁਹਾਨੂੰ ਪਤਾ ਕਿੰਨੇ ਖੇਤ, ਤੁਸੀਂ ਲਓ ਇਹਦੀ ਟਰਾਈ।
ਕਿ ਹਾਂ, ਚਲ ਆਓ ਫਿਰ, ਬੈਠੋ ਜੀ ਉੱਤੇ ਮਾੜਾ ਜਿਹਾ, ਫਿਰ ਆਪਾਂ ਇਹਦਾ ਵੇਹਨੇ ਆ, ਜ਼ੋਰ ਪਰਖਦੇ ਆ।
ਚਲਾਓ। ਇਹਦੇ ਚ ਨਾ ਜੀ ਮੰਨ ਕੇ ਚਲੋ ਜੇ 55 HP ਜੀ, 65 HP ਤੇ 75 HP।
ਅੱਛਾ ਅੱਛਾ, ਤਿੰਨੇ ਆਪਸ਼ਨ ਹੈ।
ਇਹ ਤਿੰਨ ਤਿੰਨ ਬਟਨ ਇਹਦੇ, ਜਿੰਨਾ ਜੇ ਆਪਾਂ ਸੜਕ ਤੇ ਚਲਾਉਣਾ ਤਾਂ 55 HP ਤੋਂ ਕੰਮ ਲੈ ਸਕਦੇ ਹਾਂ ਜੀ। ਜੇ ਆਪਣਾ ਕੰਮ ਉਹ ਜਾਂ 65 ਤੋਂ ਜੀ, ਤੇ ਜੇ ਆਪਣਾ ਕੰਮ ਜ਼ੋਰ ਵਾਲਾ ਹੋਣਾ, ਆਪਾਂ ਚੁੰਝੂ ਪਈ ਬੈਠੇ ਜਿਵੇਂ ਜੀ, ਇਹ 75 HP ਤੇ
ਹਾਂ, 75 ਤੇ ਇਹਦੇ ਹੁਣ ਜਿਹੜੇ 11 ਤੋਤੇ ਆ, 75 ਤੇ ਖਿੱਚੂਗਾ।
75 ਤੇ ਖਿੱਚੂਗਾ ਜੀ।
ਲੈ ਬਈ, ਹੁਣ 75 ਪਾਵਰ ਇਹਦੀ ਵਿਖਾ ਮਾੜਾ ਜਿਹਾ, ਲਕਾਰ ਪਿੱਛੇ ਨੂੰ ਫਿਰ।
ਲਓ ਜੀ,
ਇਹ ਦਿਖਾਉਣੇ ਆ ਤੁਹਾਨੂੰ ਕਿਸਾਨ ਭਰਾਵੋ ਇਹਦੀ ਤਾਕਤ।
ਟੈਸਟਿੰਗ ਹੋ ਗਈ ਆ 75 ਪਾਵਰ ਤੇ। ਆ ਪਹਿਲਾਂ ਤੋਤੇ ਵਿਖਾ ਦਈਏ ਬਾਈ ਜੀ, ਸਬਲਾਂ ਵਿਖਾ ਦਈਏ ਕਿੱਥੋਂ ਕੁ ਤਾਈਂ ਗਈਆਂ। ਆ ਬਾਈ ਜੀ ਸਬਲਾਂ ਤੇ 11 ਤੋਤੇ ਆ ਬਾਈ। ਤੇ ਸਰਪੰਚ ਨੇ ਟੈਸਟ ਲਿਆ, ਬਹੁਤ ਜਾਨ ਵਿਖਾਈ ਟਰੈਕਟਰ ਨੇ। ਤੇ ਹੁਣ ਆਪਾਂ ਲੈਨੇ ਆ ਟਰਾਈ ਬਾਈ ਜੀ, ਸਰਪੰਚ ਤੋਂ ਬਾਅਦ ਆਪਣੀ ਟਰਾਈ ਆ। ਲਓ ਜੀ ਕਿਸਾਨ ਭਰਾਵੋ, ਸਿਰਾ ਜਾਨ ਆ ਬਾਈ ਟਰੈਕਟਰ ਦੇ ਵਿੱਚ, ਹਜੇ ਜਮਾਂ ਨਿਊ ਬ੍ਰਾਂਡ ਆ, ਸਰਵਿਸ ਹੋਊਗੀ। ਤੇ ਸਰਪੰਚਾ, ਸਰਵਿਸ ਤੇ ਅਸੀਂ ਖੋਲ੍ਹ ਦੇਣਾ ਇਹਨੂੰ।
ਨਹੀਂ ਨਹੀਂ, ਖੋਲ੍ਹ ਦੇ, ਖੋਲ੍ਹ ਦੇ, ਕੋਈ ਚੱਕਰ ਨਹੀਂ।
ਮੈਂ ਕਹਿੰਦਾ ਵੇਂਹਦਾ ਜਾਈਂ, ਬਿਜਲੀ ਬਣਾ ਕੇ ਦੇਵਾਂਗੇ ਤੈਨੂੰ। ਤੂੰ ਠੰਡਾ ਵਾਹੇਂਗਾ ਪਰ ਅਸੀਂ ਨਹੀਂ ਠੰਡਾ ਵਾਹਣ ਵਾਹੁੰਦੇ।
ਨਹੀਂ, ਤਾਂ ਹੀ ਤਾਂ ਤੁਹਾਡੇ ਕੋਲੇ ਲਿਆਂਦਾ ਜੀ ਇਹਨੂੰ ਇੱਥੇ।
ਲੈ ਵੀ 11 ਤੋਤੇ ਚੱਲਣਗੇ ਸਵੇਰੇ ਇਹਦੇ ਮਗਰ, ਤੇ ਸਾਰੀ ਦਿਹਾੜੀ ਮੈਂ ਹੀ ਬੈਠੂੰਗਾ ਇਹਦੇ ਤੇ, ਤੇ ਵੇਖਾਂਗੇ ਇਹਦੀਆਂ ਸੂਈਆਂ ਸਾਈਆਂ ਕਿੰਨੀਆਂ ਕੁ ਲਾਲ ਹੁੰਦੀਆਂ ਜਾਂ ਠੰਡੀਆਂ ਹੁੰਦੀਆਂ। ਠੀਕ ਆ ਸਰਪੰਚਾ?
ਠੀਕ ਹੈ ਜੀ, ਠੀਕ ਆ।
ਲਓ ਵੀ ਸਰਪੰਚ ਵੱਲੋਂ ਖੁੱਲ੍ਹੀ ਛੋਟ ਆ, ਤੇ ਚਿੱਬ ਕੱਢ ਕੰਮ ਕਰਾਂਗੇ ਕੱਲ੍ਹ ਨੂੰ ਇਹਦੇ ਨਾਲ। ਤੇ ਵਾਹਣ ਆਪਾਂ ਗੋਭੀ ਵਾਲਾ ਬਣਾਉਣਾ ਬਾਈ ਛੇਤੀ ਤੋਂ ਛੇਤੀ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।